ਤੁਹਾਨੂੰ ਸਭ ਨੂੰ ਪਤਾ ਵੀਰੇ, ਮੈਂ ਕਿੱਦਾਂ ਦੀ ਫੈਮਿਲੀ 'ਚੋਂ ਉੱਠਿਆ ਆ, ਕਿੱਦਾਂ ਦੇ ਗਰਾਊਂਡ ਲੈਵਲ ਤੋਂ ਉੱਠਿਆ ਤੇ ਮੈਂ ਕਿਸੇ ਦੇ ਦਮ ਤੇ ਨਹੀਂ ਉੱਠਿਆ। ਉਹਨਾਂ ਵੱਲੋਂ ਕਿਹਾ ਗਿਆ, ਕਹਿੰਦੇ Sidhu Moosewala ਦਾ ਗਾਣਾ ਲਾ ਦਿਓ ਜੀ, ਫਿਰ ਕਹਿੰਦੇ ਕਰਨ ਔਜਲੇ ਦਾ ਲਾ ਦਿਓ ਜੀ, ਮੈਂ ਉਹ ਵੀ ਮਨਾ ਕਰਤਾ ਜੀ। ਫਿਰ ਕਹਿੰਦੇ ਬਲਕਾਰ ਅਣਖੀਲੇ ਦਾ ਲਾ ਦਿਓ ਜੀ, ਜੋੜੀ ਦਾ ਲਾਈਵ ਗਾਣਾ। ਮੈਂ ਕਿਹਾ ਵੀ ਮੈਨੂੰ ਆਉਂਦਾ ਨਹੀਂ। ਕਹਿੰਦੇ ਸਿੱਧੂ ਦਾ ਲਾ ਦਿਓ ਜੀ। ਮੈਂ ਕਿਹਾ ਵੀਰੇ, ਨਾ ਤਾਂ ਮੈਂ Sidhu Moosewala ਆ, ਨਾ ਮੈਨੂੰ ਵੀਰੇ ਦੇ ਗਾਣੇ ਆਉਂਦੇ ਆ, ਮੈਂ ਕਦੇ ਗਾਏ ਨਹੀਂ ਉਹਦੇ ਗਾਣੇ, ਮੈਨੂੰ ਆਉਂਦੇ ਨਹੀਂ। ਹਾਂ, ਮੈਂ ਬਹੁਤ ਰਿਸਪੈਕਟ ਕਰਦਾ ਬਾਈ ਦੀ। ਬਾਈ, ਇਹਦੇ 'ਚ ਇਹ ਦੱਸੋ, ਇਹਦੇ 'ਚ ਗਲਤ ਕੀ ਬੋਲਿਆ? ਪਹਿਲਾਂ ਮੈਨੂੰ ਇਹ ਦੱਸੋ, ਇਹਦੇ 'ਚ ਗਲਤ ਕੀ ਆ?
ਮਰਹੂਮ ਪੰਜਾਬੀ ਗਾਇਕ Sidhu Moosewala ਅੱਜ ਵੀ ਕਾਫੀ ਮਸ਼ਹੂਰ ਨੇ। ਉਹਨਾਂ ਦੇ ਫੈਨਸ ਅੱਜ ਵੀ ਉਹਨਾਂ ਨੂੰ ਕਾਫੀ ਪਸੰਦ ਕਰਦੇ ਨੇ ਤੇ ਹਰ ਇੱਕ ਪ੍ਰੋਗਰਾਮ ਦੇ ਵਿੱਚ ਸਿੱਧੂ ਦੇ ਫੈਨਸ ਮੌਜੂਦ ਹੁੰਦੇ ਨੇ, ਭਾਵੇਂ ਉਹ ਪ੍ਰੋਗਰਾਮ ਕਿਸੇ ਵੀ ਕਲਾਕਾਰ ਦਾ ਹੋਵੇ। ਫੈਨਸ ਹਰ ਇੱਕ ਕਲਾਕਾਰ ਕੋਲ ਸਿੱਧੂ ਦੇ ਗਾਣੇ ਦੀ ਅਪੀਲ ਵੀ ਕਰਦੇ ਨੇ ਤੇ ਹਰ ਕੋਈ ਕਲਾਕਾਰ ਸਿੱਧੂ ਦਾ ਗਾਣਾ ਵੀ ਗਾਉਂਦਾ ਹੈ। ਹਾਲ ਹੀ ਦੇ ਵਿੱਚ ਮਸ਼ਹੂਰ ਗਾਇਕ Manilongia ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਫੈਨਸ ਵੱਲੋਂ ਉਹਨਾਂ ਨੂੰ ਸਿੱਧੂ ਦਾ ਗਾਣਾ ਗਾਉਣ ਲਈ ਕਿਹਾ ਜਾਂਦਾ ਹੈ ਤੇ ਉਹ ਸਿੱਧੂ ਦਾ ਗਾਣਾ ਗਾਉਣ ਤੋਂ ਮਨਾ ਕਰ ਦਿੰਦੇ ਨੇ ਤੇ ਉਹ ਆਖਦੇ ਨੇ ਕਿ ਉਹ ਸਿਰਫ ਆਪਣੇ ਹੀ ਗੀਤ ਗਾਉਂਦੇ ਨੇ ਤੇ ਜਿਨ੍ਹਾਂ ਨੇ ਉਸ ਗਾਇਕ ਦੇ ਗੀਤ ਸੁਣਨੇ ਨੇ ਤਾਂ ਉਹਨਾਂ ਨੂੰ ਹੀ ਬੁਲਾ ਲੈਣ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਇਹ ਬਿਆਨ ਖੂਬ ਵਾਇਰਲ ਹੋ ਰਿਹਾ ਹੈ ਤੇ ਹਰ ਕੋਈ ਉਹਨਾਂ ਦੇ ਇਸ ਬਿਆਨ ਨੂੰ ਖੂਬ ਟਰੋਲ ਵੀ ਕਰ ਰਿਹਾ ਹੈ, ਜਿਸ ਤੋਂ ਬਾਅਦ ਹੁਣ ਗਾਇਕ ਨੇ ਆਪਣੀ ਸਫਾਈ ਦਿੱਤੀ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਿੱਧੂ ਦੇ ਮਾਪਿਆਂ ਦੇ ਨਾਲ ਆਪਣੀ ਇੱਕ ਤਸਵੀਰ ਸਾਂਝੀ ਕੀਤੀ ਹੈ ਤੇ ਇਸ ਤਸਵੀਰ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਇਹ ਪੋਸਟ ਸਿਰਫ ਉਹਨਾਂ ਲੋਕਾਂ ਲਈ ਹੈ ਜੋ ਸਿਰਫ ਸਟੇਜ ਤੇ ਮੇਰੇ ਸਿੱਧੂ ਦਾ ਗਾਣਾ ਨਾ ਗਾਉਣ ਕਰਕੇ ਗਾਲਾਂ ਕੱਢ ਰਹੇ ਨੇ। ਮੈਂ ਕਦੇ ਅੱਜ ਤੱਕ ਸਿੱਧੂ ਦੇ ਘਰ ਗਏ ਦੀ ਫੋਟੋ ਨਹੀਂ ਪਾਈ ਕਿਉਂਕਿ ਮੈਂ ਦਿਖਾਵਿਆਂ ਤੋਂ ਬਹੁਤ ਦੂਰ ਹਾਂ, ਪਰ ਅੱਜ ਮੈਨੂੰ ਇਹ ਫੋਟੋ ਪਾਣੀ ਪਈ। ਸ਼ੁਭਦੀਪ ਸਿੱਧੂ ਆਲਵੇਜ਼ ਸਾਡੇ ਸਾਰਿਆਂ ਦੇ ਦਿਲਾਂ 'ਚ ਵਸਦੇ ਤੇ ਵਸਦੇ ਰਹੂੰਗਾ। ਤੁਸੀਂ ਕਿਵੇਂ ਜੱਜ ਕਰ ਸਕਦੇ ਹੋ ਕਿ ਕਿਸੇ ਦੇ ਦਿਲ 'ਚ ਕਿਸੇ ਲਈ ਕਿੰਨਾ ਪਿਆਰ ਜਾਂ ਰਿਸਪੈਕਟ ਹੈ? ਜਾਂ ਤਾਂ ਗਾਲ ਮੇਰੇ ਮੂੰਹ ਤੇ ਆ ਕੇ ਕੱਢੋ, ਫਿਰ ਤਾਂ ਮੈਂ ਮੰਨਾਂ ਕਿ ਤੁਹਾਡੇ 'ਚ ਅਸਲ 'ਚ ਦਮ ਹੈ। ਮੈਂ ਕਦੇ ਕਿਸੇ controversy 'ਚ ਨਹੀਂ ਪਿਆ ਤੇ ਨਾ ਮੈਨੂੰ ਲੋੜ ਹੈ। ਮੈਨੂੰ ਘੱਟ ਖਾਣਾ ਮਨਜ਼ੂਰ ਹੈ, ਪਰ ਮੈਂ ਕਦੇ ਐਵੇਂ ਦੇ ਕੰਮਾਂ 'ਚ ਨਹੀਂ ਪਿਆ। ਜਿੰਨਾ ਕੰਮ ਕੀਤਾ ਸਾਫ਼ ਸੁਥਰਾ ਕੀਤਾ। ਤੁਹਾਡੀਆਂ ਇਹਨਾਂ ਹਰਕਤਾਂ ਨੇ ਹੀ ਉਹਨਾਂ ਬੇਕਸੂਰ ਮਾਪਿਆਂ ਦਾ ਪੁੱਤ ਖੋਇਆ। ਸਿੱਧੂ ਵੀਰੇ ਨੂੰ ਆਲਵੇਜ਼ ਪਿਆਰ ਤੇ ਰਿਸਪੈਕਟ ਸੀ ਤੇ ਰਹੂੰਗਾ। ਮੈਂ ਅਕਸਰ ਆਪਣੀਆਂ ਸਟੇਜਾਂ ਤੇ ਇਹ ਕਹਿਣਾ ਰਹਿੰਦਾ ਏ ਕਿ ਚਾਹੇ ਕਿਸੇ ਹੋਰ ਦੇ ਗਾਣੇ ਸੁਣੋ ਜਾਂ ਨਾ ਸੁਣੋ, ਬਟ ਸਿੱਧੂ ਤੁਹਾਡੇ ਦਿਲਾਂ 'ਚ ਕਦੇ ਜਾਣਾ ਨਹੀਂ ਚਾਹੀਦਾ। ਤੇ ਰਹੀ ਗੱਲ ਕਿਸੇ ਦੇ ਗਾਣਿਆਂ ਦੀ, ਮੈਂ ਸਟੇਜ ਤੇ ਆਲਵੇਜ਼ ਆਪਣੇ ਲਿਖੇ ਗਾਣੇ ਹੀ ਗਾਉਂਦਾ ਏ। ਉਸ ਤੋਂ ਇਲਾਵਾ ਇੱਕ ਕੁਲਵਿੰਦਰ ਢਿੱਲੋਂ ਭਾਜੀ ਹੋਣਾ ਦਾ ਗਾਣਾ ਗਾਉਂਦਾ ਮੈਂ, ਇੱਕ ਪਿੰਡ ਪਹਿਰਾ ਲੱਗਦਾ ਐਂਡ ਇੱਕ ਕੇ ਐਸ ਮੱਖਣ ਭਾਜੀ ਹੋਣਾ ਦਾ ਗਾਣਾ। ਬਸ ਇਸ ਤੋਂ ਇਲਾਵਾ ਮੈਂ ਸਟੇਜ ਤੇ ਕਿਸੇ ਦਾ ਗਾਣਾ ਨਹੀਂ ਗਾਉਂਦਾ ਤੇ ਨਾ ਮੈਂ ਗਾਣਾ। ਮਾੜਾ ਬੋਲਣ ਵਾਲਿਆਂ ਨੂੰ ਰੱਬ ਰਾਜ਼ੀ ਰੱਖੇ। ਧੰਨਵਾਦ।
ਤੁਹਾਨੂੰ ਸਭ ਨੂੰ ਪਤਾ ਵੀਰੇ, ਮੈਂ ਕਿੱਦਾਂ ਦੀ ਫੈਮਿਲੀ 'ਚੋਂ ਉੱਠਿਆ ਆ, ਕਿੱਦਾਂ ਦੇ ਗਰਾਊਂਡ ਲੈਵਲ ਤੋਂ ਉੱਠਿਆ ਤੇ ਮੈਂ ਕਿਸੇ ਦੇ ਦਮ ਤੇ ਨਹੀਂ ਉੱਠਿਆ।
ਉਹਨਾਂ ਵੱਲੋਂ ਕਿਹਾ ਗਿਆ, ਕਹਿੰਦੇ ਸਿੱਧੂ ਮੂਸੇਵਾਲੇ ਦਾ ਗਾਣਾ ਲਾ ਦਿਓ ਜੀ। ਫਿਰ ਕਹਿੰਦੇ ਕਰਨ ਔਜਲੇ ਦਾ ਲਾ ਦਿਓ ਜੀ। ਮੈਂ ਉਹ ਵੀ ਮਨਾ ਕਰਤਾ ਜੀ। ਫਿਰ ਕਹਿੰਦੇ ਬਲਕਾਰ ਅਣਖੀਲੇ ਦਾ ਲਾ ਦਿਓ ਜੀ ਜੋੜੀ ਦਾ ਲਾਈਵ ਗਾਣਾ। ਮੈਂ ਕਿਹਾ ਵੀ ਮੈਨੂੰ ਆਉਂਦਾ ਨਹੀਂ। ਕਹਿੰਦੇ ਸਿੱਧੂ ਦਾ ਲਾ ਦਿਓ ਜੀ। ਮੈਂ ਕਿਹਾ ਵੀਰੇ ਨਾ ਤਾਂ ਮੈਂ ਸਿੱਧੂ ਮੂਸੇਵਾਲਾ ਆ, ਨਾ ਮੈਨੂੰ ਵੀਰੇ ਦੇ ਗਾਣੇ ਆਉਂਦੇ ਆ, ਮੈਂ ਕਦੇ ਗਾਏ ਨਹੀਂ ਉਹਦੇ ਗਾਣੇ, ਮੈਨੂੰ ਆਉਂਦੇ ਨਹੀਂ। ਹਾਂ, ਮੈਂ ਬਹੁਤ ਰਿਸਪੈਕਟ ਕਰਦਾ ਬਾਈ ਦੀ। ਬਾਈ ਇਹਦੇ 'ਚ ਇਹ ਦੱਸੋ, ਇਹਦੇ 'ਚ ਗਲਤ ਕੀ ਬੋਲਿਆ? ਪਹਿਲਾਂ ਮੈਨੂੰ ਇਹ ਦੱਸੋ ਇਹਦੇ 'ਚ ਗਲਤ ਕੀ ਆ?
ਮਰਹੂਮ ਪੰਜਾਬੀ ਗਾਇਕ sidhumoosewala ਅੱਜ ਵੀ ਕਾਫੀ ਮਸ਼ਹੂਰ ਨੇ। ਉਹਨਾਂ ਦੇ ਫੈਨਸ ਅੱਜ ਵੀ ਉਹਨਾਂ ਨੂੰ ਕਾਫੀ ਪਸੰਦ ਕਰਦੇ ਨੇ ਤੇ ਹਰ ਇੱਕ ਪ੍ਰੋਗਰਾਮ ਦੇ ਵਿੱਚ ਸਿੱਧੂ ਦੇ ਫੈਨਸ ਮੌਜੂਦ ਹੁੰਦੇ ਨੇ, ਭਾਵੇਂ ਉਹ ਪ੍ਰੋਗਰਾਮ ਕਿਸੇ ਵੀ ਕਲਾਕਾਰ ਦਾ ਹੋਵੇ। ਫੈਨਸ ਹਰ ਇੱਕ ਕਲਾਕਾਰ ਕੋਲ ਸਿੱਧੂ ਦੇ ਗਾਣੇ ਦੀ ਅਪੀਲ ਵੀ ਕਰਦੇ ਨੇ ਤੇ ਹਰ ਕੋਈ ਕਲਾਕਾਰ ਸਿੱਧੂ ਦਾ ਗਾਣਾ ਵੀ ਗਾਉਂਦਾ ਹੈ। ਹਾਲ ਹੀ ਦੇ ਵਿੱਚ ਮਸ਼ਹੂਰ ਗਾਇਕ manilongia ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਫੈਨਸ ਵੱਲੋਂ ਉਹਨਾਂ ਨੂੰ ਸਿੱਧੂ ਦਾ ਗਾਣਾ ਗਾਉਣ ਲਈ ਕਿਹਾ ਜਾਂਦਾ ਹੈ ਤੇ ਉਹ ਸਿੱਧੂ ਦਾ ਗਾਣਾ ਗਾਉਣ ਤੋਂ ਮਨਾ ਕਰ ਦਿੰਦੇ ਨੇ ਤੇ ਉਹ ਆਖਦੇ ਨੇ ਕਿ ਉਹ ਸਿਰਫ ਆਪਣੇ ਹੀ ਗੀਤ ਗਾਉਂਦੇ ਨੇ ਤੇ ਜਿਨ੍ਹਾਂ ਨੇ ਉਸ ਗਾਇਕ ਦੇ ਗੀਤ ਸੁਣਨੇ ਨੇ ਤਾਂ ਉਹਨਾਂ ਨੂੰ ਹੀ ਬੁਲਾ ਲੈਣ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਇਹ ਬਿਆਨ ਖੂਬ ਵਾਇਰਲ ਹੋ ਰਿਹਾ ਹੈ ਤੇ ਹਰ ਕੋਈ ਉਹਨਾਂ ਦੇ ਇਸ ਬਿਆਨ ਨੂੰ ਖੂਬ ਟਰੋਲ ਵੀ ਕਰ ਰਿਹਾ ਹੈ, ਜਿਸ ਤੋਂ ਬਾਅਦ ਹੁਣ ਗਾਇਕ ਨੇ ਆਪਣੀ ਸਫਾਈ ਦਿੱਤੀ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਿੱਧੂ ਦੇ ਮਾਪਿਆਂ ਦੇ ਨਾਲ ਆਪਣੀ ਇੱਕ ਤਸਵੀਰ ਸਾਂਝੀ ਕੀਤੀ ਹੈ ਤੇ ਇਸ ਤਸਵੀਰ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਪੋਸਟ ਸਿਰਫ ਉਹਨਾਂ ਲੋਕਾਂ ਲਈ ਹੈ ਜੋ ਸਿਰਫ ਸਟੇਜ ਤੇ ਮੇਰੇ ਸਿੱਧੂ ਦਾ ਗਾਣਾ ਨਾ ਗਾਉਣ ਕਰਕੇ ਗਾਲਾਂ ਕੱਢ ਰਹੇ ਨੇ। ਮੈਂ ਕਦੇ ਅੱਜ ਤੱਕ ਸਿੱਧੂ ਦੇ ਘਰ ਗਏ ਦੀ ਫੋਟੋ ਨਹੀਂ ਪਾਈ ਕਿਉਂਕਿ ਮੈਂ ਦਿਖਾਵਿਆਂ ਤੋਂ ਬਹੁਤ ਦੂਰ ਹਾਂ, ਪਰ ਅੱਜ ਮੈਨੂੰ ਇਹ ਫੋਟੋ ਪਾਣੀ ਪਈ। ਸ਼ੁਭਦੀਪ ਸਿੱਧੂ ਆਲਵੇਜ਼ ਸਾਡੇ ਸਾਰਿਆਂ ਦੇ ਦਿਲਾਂ 'ਚ ਵਸਦੇ ਤੇ ਵਸਦੇ ਰਹੂੰਗਾ। ਤੁਸੀਂ ਕਿਵੇਂ ਜੱਜ ਕਰ ਸਕਦੇ ਹੋ ਕਿ ਕਿਸੇ ਦੇ ਦਿਲ 'ਚ ਕਿਸੇ ਲਈ ਕਿੰਨਾ ਪਿਆਰ ਜਾਂ ਰਿਸਪੈਕਟ ਹੈ? ਜਾਂ ਤਾਂ ਗਾਲ ਮੇਰੇ ਮੂੰਹ ਤੇ ਆ ਕੇ ਕੱਢੋ, ਫਿਰ ਤਾਂ ਮੈਂ ਮੰਨਾਂ ਕਿ ਤੁਹਾਡੇ 'ਚ ਅਸਲ 'ਚ ਦਮ ਹੈ। ਮੈਂ ਕਦੇ ਕਿਸੇ controversy 'ਚ ਨਹੀਂ ਪਿਆ ਤੇ ਨਾ ਮੈਨੂੰ ਲੋੜ ਹੈ। ਮੈਨੂੰ ਘੱਟ ਖਾਣਾ ਮਨਜ਼ੂਰ ਹੈ, ਪਰ ਮੈਂ ਕਦੇ ਐਵੇਂ ਦੇ ਕੰਮਾਂ 'ਚ ਨਹੀਂ ਪਿਆ। ਜਿੰਨਾ ਕੰਮ ਕੀਤਾ ਸਾਫ਼ ਸੁਥਰਾ ਕੀਤਾ। ਤੁਹਾਡੀਆਂ ਇਹਨਾਂ ਹਰਕਤਾਂ ਨੇ ਹੀ ਉਹਨਾਂ ਬੇਕਸੂਰ ਮਾਪਿਆਂ ਦਾ ਪੁੱਤ ਖੋਇਆ। ਸਿੱਧੂ ਵੀਰੇ ਨੂੰ ਆਲਵੇਜ਼ ਪਿਆਰ ਤੇ ਰਿਸਪੈਕਟ ਸੀ ਤੇ ਰਹੂੰਗਾ। ਮੈਂ ਅਕਸਰ ਆਪਣੀਆਂ ਸਟੇਜਾਂ ਤੇ ਇਹ ਕਹਿਣਾ ਰਹਿੰਦਾ ਏ ਕਿ ਚਾਹੇ ਕਿਸੇ ਹੋਰ ਦੇ ਗਾਣੇ ਸੁਣੋ ਜਾਂ ਨਾ ਸੁਣੋ, ਬਟ ਸਿੱਧੂ ਤੁਹਾਡੇ ਦਿਲਾਂ 'ਚ ਕਦੇ ਜਾਣਾ ਨਹੀਂ ਚਾਹੀਦਾ। ਤੇ ਰਹੀ ਗੱਲ ਕਿਸੇ ਦੇ ਗਾਣਿਆਂ ਦੀ, ਮੈਂ ਸਟੇਜ ਤੇ ਆਲਵੇਜ਼ ਆਪਣੇ ਲਿਖੇ ਗਾਣੇ ਹੀ ਗਾਉਂਦਾ ਏ। ਉਸ ਤੋਂ ਇਲਾਵਾ ਇੱਕ ਕੁਲਵਿੰਦਰ ਢਿੱਲੋਂ ਭਾਜੀ ਹੋਣਾ ਦਾ ਗਾਣਾ ਗਾਉਂਦਾ ਮੈਂ, ਇੱਕ ਪਿੰਡ ਪਹਿਰਾ ਲੱਗਦਾ ਐਂਡ ਇੱਕ ਕੇ ਐਸ ਮੱਖਣ ਭਾਜੀ ਹੋਣਾ ਦਾ ਗਾਣਾ। ਬਸ ਇਸ ਤੋਂ ਇਲਾਵਾ ਮੈਂ ਸਟੇਜ ਤੇ ਕਿਸੇ ਦਾ ਗਾਣਾ ਨਹੀਂ ਗਾਉਂਦਾ ਤੇ ਨਾ ਮੈਂ ਗਾਣਾ। ਮਾੜਾ ਬੋਲਣ ਵਾਲਿਆਂ ਨੂੰ ਰੱਬ ਰਾਜ਼ੀ ਰੱਖੇ। ਧੰਨਵਾਦ।